ਕਸਬਾ ਦੀਨਾਨਗਰ ਦੇ ਤਹਿਤ ਆਉਂਦੇ ਪਿੰਡ ਪਨਿਆੜ ਦੇ ਰਹਿਣ ਵਾਲੇ ਸੈਂਸੀ ਬਰਾਦਰੀ ਨਾਲ ਸੰਬੰਧਿਤ ਇੱਕ ਨੌਜਵਾਨ ਪ੍ਰਵੀਨ ਕੁਮਾਰ, ਜੋ ਇੱਕ ਛੋਟਾ ਜਿਹਾ ਸਲੂਨ ਚਲਾਉਂਦਾ ਹੈ, ਨੂੰ ਪਿਛਲੇ ਮਹੀਨੇ ਕੁਝ ਨੌਜਵਾਨਾਂ ਨੇ ਮਾਮੂਲੀ ਜਿਹੇ ਵਿਵਾਦ ਦੇ ਚਲਦੇ ਛੁਰੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਸੀ, ਜੋ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਮਾਮਲੇ ਵਿੱਚ ਪੁਲਿਸ ਵੱਲੋਂ ਕਾਰਵਾਈ ਨਾ ਹੋਣ ਦੇ ਚਲਦੇ ਨੌਜਵਾਨ ਦੇ ਪਰਿਵਾਰ ਅਤੇ ਸੈਂਸੀ ਬਰਾਦਰੀ ਵੱਲੋਂ ਸ਼ਹਿਰ ਦੇ ਗੁਰੂ ਨਾਨਕ ਪਾਰਕ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਰੋਸ ਮਾਰਚ ਕੀਤਾ ਅਤੇ ਪੁਲਿਸ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ।
ਗੱਲ 23 ਤਰੀਕ ਦੀ ਹੈ, ਪਿਛਲੇ ਮਹੀਨੇ ਦੀ। ਕੁਛ ਨਹੀਂ, ਬਸ ਅਸੀਂ ਕੱਪੜੇ ਧੋਂਦੇ ਸੀ ਘਰ ਤੇ ਜਿਹੜਾ ਸਾਡੀ ਗਲੀ, ਜਿੱਦਾਂ ਹੁਣ ਆਪਾਂ ਘਰ ਮਸ਼ੀਨ ਲਾਈ ਤੇ ਉਹਦਾ ਪਾਣੀ ਗਲੀ ਵੱਲ ਜਾਂਦਾ ਸੀ ਤੇ ਉਹ ਉਹਨਾਂ ਦੇ ਘਰ ਸਾਡੇ ਓਪੋਜ਼ਿਟ ਸਾਹਮਣੇ ਆ ਸਾਡੇ ਘਰ, ਕਿਉਂਕਿ ਉਹਨਾਂ ਦੇ ਘਰ ਲਹਿੰਦੇ ਸਿਰ ਤੇ ਪਾਣੀ ਲਹਿੰਦੇ ਸਿਰ ਪਾਸੇ ਹੀ ਜਾਣਾ ਹੈ ਨਾ, ਤੇ ਉਹ ਪਾਣੀ ਉਹਨਾਂ ਦੇ ਘਰ ਮੂਹਰੇ ਖੜਾ ਹੋ ਗਿਆ ਤੇ ਪਾਣੀ ਨਾਲੀ ਵੱਲ ਜਾਂਦਾ ਸੀ ਤੇ ਉਸੇ ਗੱਲ ਤੋਂ ਉਹਨਾਂ ਕੋਠੇ ਚੜ੍ਹੀਆਂ ਸੀ ਤੇ ਉਹਨਾਂ ਨੇ ਦੇਖ ਲਿਆ ਵੀ ਤੁਸੀਂ ਜਾਣ ਕੇ ਪਾਣੀ ਸੁੱਟਿਆ ਤੇ ਇਸੇ ਗੱਲ ਤੋਂ ਸਾਨੂੰ ਗਾਲਾਂ ਕੱਢਣ ਲੱਗ ਗਏ। ਆਪਾਂ ਉਹਨਾਂ ਦੇ ਅੱਗੇ ਕਿਹਾ, ਕੋਈ ਨਾ ਆਂਟੀ ਜੀ, ਆਪਾਂ ਝਾੜੂ ਫੇਰ ਦਿੰਦੇ ਹਾਂ, ਕਰ ਦਿੰਦੇ ਹਾਂ ਸਾਫ਼, ਪਰ ਉਹ ਨਹੀਂ ਮੰਨੀਆਂ। ਉਹ ਮਾਵਾਂ ਧੀਆਂ ਤੇ ਉਹ ਮੁੰਡਾ ਉਹਨਾਂ ਦਾ ਸੀਗਾ, ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ। ਇੰਨੀ ਗੱਲ ਤੋਂ ਪਹਿਲਾਂ ਉਹ ਤਿੰਨੇ ਜਾਣੀਆਂ ਆ ਕੇ ਮੇਰੇ ਹੱਥੀਂ ਪੈ ਗਈਆਂ ਤੇ ਮੁੰਡੇ ਉਹਨਾਂ ਦੇ ਨੇ ਮੇਰੇ ਹੱਥੀਂ ਪੈ, ਮੇਰੇ ਕੱਪੜੇ ਪਾੜੇ ਤੇ ਮੇਰੀ ਪ੍ਰੈਗਨੈਂਸੀ ਚੱਲਦੀ ਸੀ, ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾਅ ਕੀਤਾ ਤੇ ਅੰਦਰ ਵੜੀ ਆਪਣੇ। ਤੇ ਇੰਝ ਗੱਲ ਉਹ ਮੇਰਾ ਦੇਰ ਆਇਆ, ਉਹਨੇ ਮੈਨੂੰ ਬਚਾਇਆ ਤੇ ਮੇਰੀ ਚਾਚੀ ਹੋਣੀ, ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ, ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ। ਤੇ ਇਹ ਉਹਨਾਂ ਨੂੰ ਸਮਝਾ ਕੇ ਗਏ, ਚਲੋ ਉਹ ਹੱਥ ਹੁੱਥ ਜੋੜੇ, ਮੇਰੇ ਹਸਬੈਂਡ ਨੇ ਵੀ ਹੱਥ ਜੋੜੇ, ਅਸੀਂ ਨਹੀਂ ਲੜਨਾ ਤੁਹਾਡੇ ਨਾਲ, ਹੱਥ ਹੁੱਥ ਜੋੜੇ ਤੇ ਸਾਨੂੰ ਲੱਗਾ ਚਲੋ ਸਾਰਾ ਕੁਝ ਹੋ ਗਿਆ। ਉਹ ਵੀ ਆਪਣੇ ਘਰ ਵੜ ਗਏ, ਅਸੀਂ ਵੀ ਆਪਣੇ ਘਰ ਵੜ ਗਏ। ਇਹ ਸਾਰੇ ਮੈਨੂੰ ਚੁੱਪ ਕਰਾਉਣ ਲੱਗ ਗਏ ਤੇ ਸਾਰਾ ਕੁਝ ਸਾਨੂੰ ਲੱਗਾ ਸਾਰਾ ਕੁਝ ਠੀਕ ਹੋ ਗਿਆ। ਪਰ ਉਹ ਤੋਂ ਬਾਅਦ ਆਪਾਂ ਸਾਰੇ ਅੰਦਰ ਹੀ, ਉਹ ਤੋਂ ਬਾਅਦ ਪਤਾ ਨਹੀਂ ਅਚਾਨਕ ਤਿੰਨ ਚਾਰ ਜਾਣੇ ਸੀ, ਉਹਨਾਂ ਨੇ ਮੇਰਾ ਦੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਦੇ ਸ਼ੇਵ ਕਰਦਾ ਸੀ ਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ, ਉਹਦੇ ਢਿੱਡ 'ਚ ਤਿੰਨ ਚਾਰ ਕਿਰਚਾਂ ਮਾਰੀਆਂ। ਮੁੰਡੇ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਤੇ ਇੱਕ ਦਾ ਨਾਮ ਕੁਲਵਿੰਦਰ ਹੈ ਤੇ ਇੱਕ ਸੁਲੱਖਣ, ਸੁਲੱਖਣ ਉਹਨਾਂ ਦੇ ਪਿਓ ਦਾ ਨਾਮ। ਬਾਕੀ ਬੇਪਛਾਣੇ ਆ, ਬਾਕੀ ਉਹਨਾਂ ਦੇ ਨਾਲ ਹੀ ਆਏ ਸੀਗੇ। ਅਸੀਂ ਜਿੱਦਣ 23 ਤਰੀਕ ਨੂੰ ਅਸੀਂ ਪਰਚਾ ਦੇਣ ਗਏ, ਸਿੰਘੋਵਾਲ ਗਏ ਸੀ, ਉੱਥੇ ਸਾਡਾ ਮੈਡੀਕਲ ਵਗੈਰਾ ਹੋਇਆ। ਉਸ ਤੋਂ ਬਾਅਦ ਇਹ ਇੱਕ ਦੋ ਦਿਨ ਬਾਅਦ ਪੁਲਿਸ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਘਰ ਦੇਖਿਆ, ਉਹਨਾਂ ਦੇ ਘਰ ਕੋਈ ਵੀ ਹੈ ਨਹੀਂ। ਉਸ ਤੋਂ ਬਾਅਦ ਸਿਰਫ ਮਹੀਨਾ 28 ਦਿਨਾਂ ਵਿੱਚ ਆ ਤਿੰਨ ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਿਸ ਆਈ ਹੈ ਤੇ ਉਹ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੇ ਘਰ ਆਂਦੀ ਹੈ, ਉਹਨਾਂ ਤੋਂ ਚਾਹ ਪਾਣੀ ਲੈ ਕੇ ਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ। ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ। ਉਹਨਾਂ ਨੂੰ ਉਹ ਜਿਨ੍ਹਾਂ ਨੇ ਹਮਲਾ ਕੀਤਾ, ਉਹ ਖੁੱਲੇ ਹੋ ਕੇ ਸ਼ਰੇਆਮ ਫਿਰਦੇ ਪਏ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਕਹਿੰਦੇ, ਉਹ ਰਾਤ ਨੂੰ ਆਉਂਦੇ ਆਪਣੇ ਘਰ ਤੇ ਬੜ੍ਹਕਾਂ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ, ਸਾਡੀ ਕੋਈ ਨਹੀਂ। ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਜਾਂਦੇ, ਪੁਲਿਸ ਨੇ ਕੋਈ ਨਹੀਂ ਕਰਨਾ।
ਦਾਸ, ਯੂਥ ਪ੍ਰੈਜ਼ੀਡੈਂਟ ਆਲ ਇੰਡੀਆ ਸਾਂਸ ਸਾਂਸੀ ਸੰਘ ਸਮਾਜ ਤੋਂ ਰੌਣਕੀ ਰਾਮ ਮਾਲਾ।
ਅੱਜ ਸਾਡਾ ਸਾਰਾ ਸਮਾਜ ਜਿਹੜਾ ਔਰ ਸਾਡੀਆਂ ਹੋਰ ਵੀ ਜਥੇਬੰਦੀਆਂ ਇੱਥੇ ਐਸਐਸਪੀ ਦਫ਼ਤਰ ਗੁਰਦਾਸਪੁਰ ਪਹੁੰਚੀਆਂ ਨੇ। ਕੁਝ ਦਿਨ ਪਹਿਲਾਂ 26/3/25 ਨੂੰ ਪਿੰਡ ਪਨਿਆੜ ਦੇ ਵਿੱਚ ਇੱਕ ਸਾਂਸੀ ਸਮਾਜ ਦਾ ਨੌਜਵਾਨ ਲੜਕਾ, ਜੋ ਬਹੁਤ ਹੀ ਮਾਤੜ ਔਰ ਗਰੀਬ ਪਰਿਵਾਰ ਤੋਂ ਹੈ ਸੀ, ਔਰ ਉਹਨੂੰ ਧਨਾਢ ਲੋਕਾਂ ਨੇ, ਜੋ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਧਨਾਢ ਲੋਕਾਂ ਨੇ ਬਿਨਾਂ ਵਜ੍ਹੋਂ ਕਿਰਚਾਂ ਮਾਰ-ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਬਹੁਤ ਜ਼ਿਆਦਾ ਉਹਨੂੰ ਸੱਟਾਂ ਲੱਗੀਆਂ, ਜੋ ਅੱਜ ਵੀ ਉਹ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਦੇ ਵਿੱਚ ਆ। ਔਰ ਜੋ ਉਸ ਦੇ ਪਰਿਵਾਰ ਨੇ, ਉਸ ਦੀ ਮਾਤਾ ਨੇ ਬਿਆਨ ਲਿਖਵਾਏ, ਉਹਦੀ ਮਾਤਾ ਨੂੰ ਵੀ ਉਹਨਾਂ ਨੇ ਬੇਇੱਜ਼ਤ ਕੀਤਾ, ਉਹਦੇ ਕੱਪੜੇ ਵੀ ਪਾੜੇ ਗਏ, ਉਹਨੂੰ ਕੁੱਟਿਆ ਵੀ ਗਿਆ ਔਰ ਜੋ ਬਿਆਨ ਲਿਖਵਾਏ ਦੀਨਾਨਗਰ ਐਸਐਚਓ ਨੂੰ, ਉਹਦੇ ਬਿਆਨ ਨਹੀਂ ਲਿਖੇ ਗਏ। ਜੋ ਧਾਰਾ ਲੱਗਣੀਆਂ ਚਾਹੀਦੀਆਂ ਸੀ, ਉਹ ਧਾਰਾ ਨਹੀਂ ਲਾਈਆਂ ਗਈਆਂ। ਔਰ ਇਹ ਸਾਰੀਆਂ ਜਥੇਬੰਦੀਆਂ ਔਰ ਸਮਾਜ ਮੰਗ ਕਰਦਾ ਕਿ ਉਹਨਾਂ ਧਨਾਢ ਲੋਕਾਂ ਦੇ ਖਿਲਾਫ 307 ਦਾ ਪਰਚਾ ਦਰਜ ਕੀਤਾ ਜਾਵੇ ਔਰ ਐਸਸੀ ਐਸਟੀ ਐਕਟ ਜਿਹੜਾ ਵਾ, ਉਹ ਵੀ ਉਹਨਾਂ ਉੱਤੇ ਦਰਜ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਫਾਈ ਦੇ ਉੱਤੋਂ ਹੀ ਕਿ ਗਰੀਬ ਉੱਤੇ ਰੋਹਬ ਝਾੜਨ ਵਾਲੀ ਗੱਲ ਹੋਈ ਆ ਕਿ ਇਹ ਗਰੀਬ ਆ, ਇਹਦੇ ਮਗਰ ਕਿਸੇ ਨੇ ਨਹੀਂ ਆਉਣਾ, ਇਹਦਾ ਕੋਈ ਵਾਲੀ ਵਾਰਸ ਨਹੀਂ ਆ। ਇਸੇ ਗੱਲੋਂ ਫੜ ਕੇ ਤੂੰ ਤੂੰ ਮੈਂ ਮੈਂ ਹੋਣ ਤੋਂ ਝਗੜਾ ਵੱਧ ਗਿਆ। ਉਹਨਾਂ ਕਿਰਚਾਂ ਮਾਰ ਕੇ, ਆਹ ਸਾਰੀਆਂ ਫੋਟੋ ਵੀਡੀਓ ਤੁਹਾਡੇ ਕੋਲ ਨੇ, ਕਿਰਚਾਂ ਮਾਰ ਕੇ ਉਹਨੂੰ ਕਾਫੀ ਜ਼ਖਮੀ, ਗੰਭੀਰ ਜ਼ਖਮੀ ਉਹਨੂੰ ਕਰ ਦਿੱਤਾ। ਇਹ ਅੱਜ ਮੰਗ ਕਰਦੇ ਆ ਕਿ ਉਹ ਜਿਹੜੇ ਧਨਾਢ ਲੋਕ ਨੇ, ਗੁੰਡੇ, ਮੈਂ ਉਹਨਾਂ ਨੂੰ ਕਹਾਂਗਾ ਕਿ ਜਿਹੜੇ ਗੁੰਡੇ ਨੇ, ਜਿਹੜੇ ਗੈਂਗਸਟਰ ਨੇ, ਉਹ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਆਪਾਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਆ, ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਡੇ ਸਮਾਜ ਨੂੰ ਇਨਸਾਫ ਦੇਵੇ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।